ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਸੰਖੇਪ 'ਚ ਸਿਰਫ ਦੋ ਪੰਕਤੀਆਂ 'ਚ ਹੀ ਇਹ ਗੁਰਦੁਆਰਾ ਭੌਰਾ ਸਾਹਿਬ ਬਾਬਾ ਦੀਪ ਸਿੰਘ ਦਾ ਤਪ ਸਥਾਨ, ਇੱਥੇ ਬੈਠ ਕੇ ਤਪ ਤਪੱਸਿਆ ਵੀ ਕਰਦੇ ਸੀਗੇ ਔਰ ਇੱਥੇ ਬੈਠ ਕੇ ਇਕਾਗਰਚਿੱਤ ਹੋ ਕੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਾਰ ਸਰੂਪ ਤਿਆਰ ਕੀਤੇ ਸੀ। ਜਿਹੜਾ ਉਤਾਰਾ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਬੋਲ ਕੇ ਭਾਈ ਮਨੀ ਸਿੰਘ ਨੂੰ ਬੋਲਿਆ ਸੀਗਾ, ਭਾਈ ਮਨੀ ਸਿੰਘ ਨੇ ਲਿਖਿਆ ਔਰ ਪੱਤਰਾ ਪੱਤਰਾ ਉਹਦਾ ਨਾਲ ਹੀ ਬਾਬਾ ਦੀਪ ਸਿੰਘ ਨੇ ਤਿਆਰ ਕੀਤੇ। ਇੱਕੋ ਟਾਈਮ ਦੋ ਸਰੂਪ ਤਿਆਰ ਹੋਏ ਸੀਗੇ। ਉਹਨਾਂ 'ਚੋਂ ਇੱਕ ਸਰੂਪ ਸਤਿਗੁਰੂ ਜੀ ਕਲਗੀਧਰ ਪਾਤਸ਼ਾਹ ਆਪਣੇ ਨਾਲ ਹਜ਼ੂਰ ਸਾਹਿਬ ਨੂੰ ਲੈ ਕੇ ਸਨ ਜਦੋਂ ਗਿਆ ਸੀ। ਜਿਹੜਾ ਇੱਕ ਸਰੂਪ ਇੱਥੇ ਰਹਿ ਗਿਆ ਸੀ, ਉਹਦੇ ਹੀ ਮਿਲਤ ਵੀ ਬਾਬਾ ਦੀਪ ਸਿੰਘ ਨੇ ਕਰਤਾਰਪੁਰ ਜਾ ਕੇ ਦੁਬਾਰਾ ਕੀਤੀ ਸੀਗੀ। ਉਹਦੀ ਇੱਥੋਂ ਇੱਥੇ ਤਿਆਰ ਕਰਕੇ ਉਹਦੀ ਇੱਕ ਮਿਲਤ ਕਰਕੇ ਕਰਤਾਰਪੁਰ ਤੇ ਇੱਕ ਸਰੂਪ ਅਕਾਲ ਤਖਤ ਤੇ ਯਾਨੀ ਹਰਿਮੰਦਰ ਸਾਹਿਬ ਜਾ ਕੇ, ਤੇ ਉਹਨਾਂ ਦੇ ਨਾਲ ਮੁਖੀ ਸਿੱਖਾਂ 'ਚ ਹੁੰਦੇ ਸੀ ਨਵਾਬ ਕਪੂਰ ਸਿੰਘ ਜੀ ਸਾਰੇ। ਇਹ ਬਾਬਾ ਦੀਪ ਸਿੰਘ ਨੇ ਉੱਥੇ ਸਤਾਰਾਂ ਸੌ ਇੱਕੀ ਈਸਵੀ ਨੂੰ ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕੀਤਾ ਸੀ, ਇੱਥੇ ਤਿਆਰ ਕਰਕੇ ਲੈ ਕੇ ਗਏ ਸੀਗੇ। ਉਹਦੀ ਮਿਲਤ ਕਰਤਾਰਪੁਰ ਬੈਠ ਕੇ ਕੀਤੀ ਸੀ। ਕਰਤਾਰਪੁਰ ਵੀ ਬਾਬਾ ਦੀਪ ਸਿੰਘ ਜੀ ਤਕਰੀਬਨ ਪੰਜ ਛੇ ਮਹੀਨੇ ਬੈਠੇ ਰਹੇ। ਇਹ ਗੁਰੂ ਸਾਹਿਬ ਦਾ ਪਰਿਵਾਰ ਸੀਗਾ, ਸੋਢੀਆਂ ਦਾ ਪਰਿਵਾਰ ਕਹਿੰਦੇ ਆ। ਉਦੋਂ ਬਾਬਾ ਰਾਮ ਸਿੰਘ ਸੀਗੇ ਮੁਖੀ ਉੱਥੇ ਉਸ ਪਰਿਵਾਰ ਦੇ। ਬਾਬਾ ਰਾਮ ਸਿੰਘ ਦੇ ਗਾਂਹ ਪੁੱਤਰ ਸੀਗੇ baba wadbhag singh, ਤੇ ਉੱਥੇ ਜਾ ਕੇ ਰਿਹਾ ਸੀ। ਸਤਾਰਾਂ ਸੌ ਇੱਕੀ 'ਚ ਸਤਾਰਾਂ ਸੌ ਇੱਕੀ 'ਚ ਅਕਾਲ ਤਖਤ ਸਾਹਿਬ ਤੇ ਪਹਿਲਾ ਅੰਮ੍ਰਿਤ ਸੰਚਾਰ ਹੋਇਆ ਉਸ ਸਰੂਪ ਦੇ ਨਾਲ। ਔਰ ਉਹ ਸਰੂਪ ਨੂੰ ਬਾਅਦ 'ਚ ਹਰਿਮੰਦਰ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹਰਿਮੰਦਰ ਸਾਹਿਬ 'ਚ ਸਤਾਰਾਂ ਸੌ ਇੱਕੀ ਨੂੰ ਹੀ ਸੁਸ਼ੋਭਿਤ ਹੋਇਆ। ਜਿਹੜਾ ਪਹਿਲਾ ਸਰੂਪ ਸੀ ਆਦਿ ਸਰੂਪ, ਉਹ ਗੁਰੂ ਅਰਜਨ ਦੇਵ ਨੇ ਸੋਲਾਂ ਸੌ ਚਾਰ 'ਚ ਕੀਤਾ ਸੀ। ਉਹ ਆਦਿ ਸਰੂਪ ਸੀਗਾ, ਆਦਿ ਬੀੜ ਸੀਗੀ ਜਿਹੜੀ ਭਾਈ ਗੁਰਦਾਸ ਜੀ ਨੇ ਤਿਆਰ ਕੀਤੀ ਸੀ। ਪਰ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਦਮਦਮੀ ਬੀੜ ਵਾਲਾ ਸਰੂਪ ਸੀਗਾ ਉਹ ਸਤਾਰਾਂ ਸੌ ਇੱਕੀ 'ਚ ਪ੍ਰਕਾਸ਼ ਉੱਥੇ ਹੋਇਆ ਸੀਗਾ। ਉਦੋਂ ਪਹਿਲਾਂ ਸਤਾਰਾਂ ਸੌ ਸੋਲਾਂ ਸੌ ਚਾਰ 'ਚ ਹੋਇਆ ਸੀ, ਪਰ ਸੋਲਾਂ ਸੌ ਚੌਂਤੀ ਜਦੋਂ ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ, ਇਹ ਪਹਿਲਾ ਹਮਲਾ ਹੋਇਆ ਸੀ ਜਦੋਂ ਸੋਲਾਂ ਸੌ ਚੌਂਤੀ ਵਾਲਾ ਬਾਅਦ 'ਚ ਹੋਇਆ ਸੀ। ਜਿਹੜਾ ਪਹਿਲਾ ਹਮਲਾ ਹੋਇਆ ਸੀਗਾ ਉਹ ਬੱਤੀ ਤੀਹ ਸੋਲਾਂ ਸੌ ਅਠਾਈ 'ਚ, ਸੱਤ ਜੂਨ ਸੋਲਾਂ ਸੌ ਅਠਾਈ ਨੂੰ ਪਹਿਲਾ ਹਮਲਾ ਸੀ। ਮੁਖੱਲਸ ਖਾਨ ਇਹ ਸੂਬੇਦਾਰ ਸੀ, ਚੜ੍ਹ ਕੇ ਮੁਰਤਜ਼ਾ ਖਾਨ। ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੀਬੀ ਵੀਰੋ ਦਾ ਆਨੰਦ ਕਾਰਜ ਉਸ ਸਰੂਪ ਨੂੰ ਲਿਜਾ ਕੇ ਝਬਾਲ ਕੀਤਾ। ਸਰੂਪ ਵੀ ਉੱਥੇ ਲੈ ਗਏ ਸੀਗੇ, ਆਪਾਂ ਝਬਾਲ ਦਰਸ਼ਨ ਕਰਕੇ ਆਏ ਸੀ। ਉਦੋਂ ਬਾਅਦ 'ਚ ਝਬਾਲ ਤੋਂ ਸਰੂਪ ਉਹ ਕਰਤਾਰਪੁਰ ਲੈ ਆਂਦਾ ਸੀ, ਜਲੰਧਰ ਲਈ ਕਰਤਾਰਪੁਰ। ਉੱਥੇ ਗੁਰੂ ਹਰਗੋਬਿੰਦ ਸਾਹਿਬ ਰਹੇ, ਲੰਮਾ ਟਾਈਮ ਰਹੇ ਸੀਗੇ। ਉੱਥੇ ਗੁਰੂ ਹਰਰਾਏ ਸਾਹਿਬ ਵੀ ਥੋੜ੍ਹਾ ਚਿਰ ਰਹੇ। ਤੇ ਕਰਤਾਰਪੁਰ 'ਚ ਬਾਰਾਂ ਇਤਿਹਾਸਕ ਗੁਰਦੁਆਰੇ, ਮੈਂ ਅੱਗੇ ਵੀ ਉਹਦਾ ਜ਼ਿਕਰ ਕੀਤਾ। ਉਹ ਸਰੂਪ ਉਦੋਂ ਤੋਂ ਲੈ ਕੇ ਸੋਲਾਂ ਸੌ ਅਠਾਈ ਤੋਂ ਲੈ ਕੇ ਭਾਈ ਗੁਰਦਾਸ ਦਾ ਤਿਆਰ ਕੀਤਾ ਸਰੂਪ ਅੱਜ ਵੀ ਕਰਤਾਰਪੁਰ ਹੀ ਆ, ਹੈਗਾ ਆ, ਸੋਢੀਆਂ ਕੋਲ ਆ। ਜਿਹੜੇ ਉੱਥੇ ਟਿੱਕੇ ਟਿੱਕਾ ਪਰਿਵਾਰ ਕਹਿੰਦੇ ਆ, ਗੁਰੂ ਸਾਹਿਬ ਦੇ ਪਰਿਵਾਰ ਚੱਲਿਆ ਆਉਂਦਾ ਆ। ਬਾਬਾ ਗੁਰਦਿੱਤਾ ਦੇ ਪੁੱਤਰ ਗਾਂਹ ਜਿਹੜੀ ਪੀੜ੍ਹੀ ਚੱਲੀ ਉਹ ਇਹ ਉਹਦੀ ਅੱਠਵੀਂ ਪੀੜ੍ਹੀ ਗਾਂਹ baba wadbhag singh ਕਿਹਾ ਜਾਂਦਾ, ਸਾਰੇ ਉਹ ਪਰਿਵਾਰ ਜਿਹੜਾ ਸੀਗਾ ਉਹਨਾਂ ਕੋਲ ਅੱਜ ਵੀ ਸਰੂਪ ਉਹਨਾਂ ਕੋਲ ਹੀ ਆ। ਧੀਰਮਲ ਦਾ ਪਰਿਵਾਰ ਕਿਹਾ ਜਾਂਦਾ, ਉਹ ਜਾਇਦਾਦ ਵੀ ਉਹਨਾਂ ਕੋਲ ਆ, ਕਰਤਾਰਪੁਰ ਦੀ ਸਰੂਪ ਵੀ ਉਹਨਾਂ ਕੋਲ ਆ। ਗੁਰੂ ਸਾਹਿਬ ਦੀਆਂ ਬਾਈ ਨਿਸ਼ਾਨੀਆਂ ਹੋਰ ਉੱਥੇ ਆ ਕਰਤਾਰਪੁਰ ਦੇ ਵਿੱਚ ਸ਼ੀਸ਼ ਮਹਿਲ ਦੇ ਵਿੱਚ ਰੱਖੀਆਂ ਹੋਈਆਂ। ਪਰ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਤਿਆਰ ਹੋਇਆ ਉਹਦੀ ਮਿਲਤ ਬਾਬਾ ਦੀਪ ਸਿੰਘ ਇੱਥੇ ਹੋਇਆ ਕਰਤਾਰਪੁਰ ਕੀਤੀ, ਫਿਰ ਉੱਥੋਂ ਨਗਰ ਕੀਰਤਨ ਦੇ ਰੂਪ 'ਚ ਗਏ। ਸੋ ਸਤਾਰਾਂ ਸੌ ਇੱਕੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪਹਿਲਾਂ ਅਕਾਲ ਤਖਤ 'ਤੇ ਉਸ ਸਰੂਪ ਦੇ ਨਾਲ ਅੰਮ੍ਰਿਤ ਸੰਚਾਰ ਹੋਇਆ ਔਰ ਉਦੋਂ ਬਾਅਦ 'ਚ ਉਹਦਾ ਗੁਰੂ ਗ੍ਰੰਥ ਸਾਹਿਬ ਹਰਿਮੰਦਰ ਸਾਹਿਬ 'ਚ ਪ੍ਰਕਾਸ਼ ਕਰ ਦਿੱਤਾ ਗਿਆ। ਸੋ ਹਰਿਮੰਦਰ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿਹੜਾ ਆ ਉਹ ਸਤਾਰਾਂ ਸੌ ਇੱਕੀ 'ਚ ਹੋਇਆ, ਗੁਰੂ ਗ੍ਰੰਥ ਸਾਹਿਬ ਜੋਤੀ ਸਮਾਉਣ ਜੋਤ ਸਮਾਉਣ ਤੋਂ ਬਾਅਦ 'ਚ।
ਉਹ ਸਰੂਪ ਹੈਗੇ।
ਉਹ ਸਰੂਪ ਹੈ ਨਹੀਂ ਹੁਣ, ਉਹ ਸਰੂਪ ਸਾਡੇ ਕੋਲ ਹੈ ਨਹੀਂ ਗੀ ਹੁਣ, ਪਰ ਹਜ਼ੂਰ ਸਾਹਿਬ ਵਾਲਾ ਸਰੂਪ ਜਿਹੜਾ ਸਤਿਗੁਰੂ ਲੈ ਕੇ ਆਇਆ ਸੀ ਉਹ ਹੈਗਾ ਬਾਕੀ। ਤੇ ਇੱਥੇ ਬੈਠ ਕੇ ਚਾਰੇ ਸਰੂਪ ਤਿਆਰ ਹੋਏ ਸੀ, ਚਾਰਾਂ ਤਖਤਾਂ ਨੂੰ ਭੇਜੇ ਸੀਗੇ। ਅਕਾਲ ਤਖਤ ਤੇ ਤੇ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਪ੍ਰਕਾਸ਼ ਬਾਬਾ ਦੀਪ ਸਿੰਘ ਜੀ ਭਾਈ ਮਨੀ ਸਿੰਘ ਨੂੰ ਨਾਲ ਲੈ ਕੇ ਆਪ ਕਰਕੇ ਆਏ ਸੀਗੇ। ਸੋ ਇਹ ਸਥਾਨ ਦਾ ਇਤਿਹਾਸ ਹੈਗਾ ਆ। ਬਾਬਾ ਦੀਪ ਸਿੰਘ ਬਹੁਤ ਵੱਡੀ ਹਸਤੀ, ਬਹੁਤ ਵੱਡੀ ਹਸਤੀ। ਗੁਰੂ ਸਾਹਿਬ ਨੇ ਆਪ ਉਹਨਾਂ ਤੇ ਮਿਹਰਾਂ ਕੀਤੀਆਂ, ਆਪਣੀਆਂ ਸਾਰੀਆਂ ਸ਼ਕਤੀਆਂ ਦਿੱਤੀਆਂ, ਵਿਦੇਹ ਰਹਿਣ ਦਾ ਯਾਨੀ ਕਿ ਇਹ ਜਿਹੜਾ ਵਰ ਦਿੱਤਾ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਨੂੰ ਕਿ ਤੁਸੀਂ ਜਦੋਂ ਮਰਜ਼ੀ ਦੇਹ 'ਚ ਹੋਵੋ, ਜਦੋਂ ਮਰਜ਼ੀ ਵਿਦੇਹ ਹੋ ਸਕਦੇ ਆ। ਤੇ ਇਸੇ ਕਰਕੇ ਤਲੀਆਂ ਤੇ ਸੀਸ ਵੀ ਟਿਕ ਗਿਆ। ਇਹ ਗੁਰੂ ਗੋਬਿੰਦ ਸਿੰਘ ਦੀ ਕਲਾ ਤਾਂ ਗੁਰੂ ਗੋਬਿੰਦ ਸਿੰਘ ਦੀ ਵਰਦੀ ਆ। ਬੰਦ ਬੰਦ ਵੀ ਇਸੇ ਕਰਕੇ ਕੱਟੇ ਗਿਆ ਭਾਈ, ਯਾਨੀ ਕਿ ਉਹ ਉਹੀ ਕਟਾ ਸਕਦੇ ਸੀ। ਗੁਰੂ ਸਾਹਿਬ ਦੀ ਕਲਾ ਤਾਂ ਗੁਰੂ ਸਾਹਿਬ ਦੀ ਆ। ਸਤਿਗੁਰੂ ਦੇ
ਬਾਕੀ ਇਹ ਸ਼ਾਸਤਰ ਕਿਹਨਾਂ ਆਪਣੇ
ਸ਼ਸਤਰ ਕਿਉਂਕਿ ਇੱਥੇ ਰੱਖੇ ਹੋਏ ਆ, ਇਸ ਕਰਕੇ ਮੈਨੂੰ ਨਹੀਂ ਸਾਰਾ ਮੈਂ ਦਾਅਵੇ ਨਾਲ ਨਹੀਂ ਕਹਿ ਸਕਦਾ, ਪਰ ਕਿਉਂਕਿ ਇਸ ਸਥਾਨ 'ਤੇ ਰੱਖੇ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਰੱਖੇ ਬਾਬਾ ਦੀਪ ਸਿੰਘ ਦੇ ਉਦੋਂ ਦੇ ਹੋਣਗੇ ਜਾਂ ਉਦੋਂ ਦੇ ਸਿੰਘਾਂ ਦੇ ਹੋਣਗੇ।
ਬਾਬਾ ਦੀਪ ਸਿੰਘ ਤੇ ਗੁਰੂ ਗੋਬਿੰਦ ਸਿੰਘ, ਹਾਂਜੀ। ਭਗਤੀ ਕੀਤੀ ਹਾਂਜੀ।
ਆ ਕਹਿ ਲਈ ਆਪਾਂ ਜਿੰਨੇ ਕੁ ਆਏ ਨਾ ਪੁਰਾਣੀ ਸਾਰੇ, ਬਾਕੀ ਨੂੰ ਆਉਣ ਦਾ ਸਮਾਂ ਦਈਏ, ਇੱਧਰ ਦੀ ਹੌਲੀ ਹੌਲੀ ਇੱਕ ਪਾਸੇ ਨਿਕਲਦੇ ਚਲੋ ਸਾਰੇ ਸਮਾਂ ਲੈ ਕੇ, ਤੇ ਬਾਕੀ ਸਾਰੇ ਆ ਜਾਓ।